ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਤੇ ਦਿਨ ਹੈਗਾ ਜੀ ਅੱਜ ਸੰਡੇ ਦਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਟਾਈਮ ਹੋ ਗਿਆ ਜੀ 9:45। ਰੋਟੀ ਪਾਣੀ ਦਾ ਅੱਜ ਨਿਬੜ ਗਿਆ, ਅੱਜ ਆਪਣੇ ਜਲਦੀ ਕੰਮ ਨਿਬੜ ਗਏ। ਮੈਂ ਸੁਨੇਹਾ ਉੱਠ ਖੜੀ ਸੀ। ਲਓ ਜੀ, ਰਸੋਈ ਦਾ ਕੰਮ ਆਪਣਾ ਨਿਬੜ ਗਿਆ ਤੇ ਸਰਦਾਰ ਜੀ ਨੇ ਰੋਟੀ ਖਾ ਲਈ, ਮੈਂ ਖਾ ਲਈ, ਬੱਚਿਆਂ ਨੇ, ਪ੍ਰੀਤੀ ਨੂੰ ਤਾਂ ਉਹਦਾ ਪ੍ਰਸਾਦ ਬਣਾਇਆ ਸੀ ਬੇਸਣ ਦਾ, ਉਹ ਖਾ ਲਿਆ। ਪਿੰਦਰ ਨੇ ਚਾਹ ਨਾਲ ਬਿਸਕੁਟ ਖਾਧੇ ਹੋਏ ਨੇ। ਹੁਣ ਇਹਨਾਂ ਨੇ ਦਵਾਈ ਲਈ ਆ, ਬੁਖਾਰ ਹੋਇਆ ਪਿਆ ਸਰਦਾਰ ਜੀ ਨੂੰ, ਤਿੰਨਾਂ ਨੂੰ। ਮੈਂ ਤਾਂ ਹਜੇ ਅੱਜ ਮਾੜੀ ਜੀ ਠੀਕ ਆ। ਕੱਪੜੇ ਵੀ ਧੋਤੇ ਗਏ, ਆਪਣਾ ਸਾਰਾ ਕੰਮ ਨਿਬੜ ਗਿਆ। ਅੱਜ ਜਾਣਾ ਆਪਾਂ ਨੇ ਚੀਮਾ ਸਾਹਿਬ ਚੁਪਹਿਰੇ ਤੇ। ਆਹ ਅਸੀਂ ਨੇ ਖੁਰਲੀ ਬਣਾਈ ਹੈ, ਸਾਡੀ ਕੱਟੀ ਨੇ ਖੁਰਲੀ ਢਾਹ ਤੀ। ਪਹਿਲਾਂ ਅਸੀਂ ਮਿਸਤਰੀ ਪੁੱਛੇ, 8 ਦਿਨ ਹੋ ਗਏ ਤੇ ਸਾਨੂੰ ਮਿਸਤਰੀ ਪੁੱਛਦਿਆਂ ਨੂੰ। ਫਿਰ ਇੱਕ ਭਾਈ ਬਣਾਉਂਦਾ ਤੇ ਇੱਥੇ, ਉਹਦੇ ਵਿਚਾਰੇ ਦੇ ਸੱਟਾਂ ਲੱਗੀਆਂ। ਮੈਂ ਕਿਹਾ ਉਹ ਤਾਂ ਪਤਾ ਨਹੀਂ ਕਦੋਂ। ਅੱਜ ਮੈਂ 2000 ਬਚਾਤਾ ਇਹਨਾਂ ਨੂੰ, ਕਿਹਾ ਤੁਹਾਡਾ 1000 ਰੁਪਇਆ ਮਿਸਤਰੀ ਦੇ, ਸਾਰਾ ਦਿਨ ਇੱਥੇ ਕਚਰ ਕਚਰਈਆ ਕਰੀ ਜਾਂਦੇ। ਲਿਆ ਕੇ ਦੋ ਮਿੱਟੀ ਦੇ ਬੱਠਲ ਬਾਹਰੋਂ, ਕੱਟੀ ਦੀ ਖੁਰਲੀ ਹੈ ਇਹ ਛੋਟੀ ਜਿਹੀ, ਤੇ ਉਹ ਢਾਹ ਤੀ ਉਹਨਾਂ ਨੇ। ਉਦੋਂ ਮੀਂਹ ਜੇ ਵੇਲੇ ਗਿੱਲੀ ਹੋ ਗਈ। ਦੇਖੋ ਜੀ, ਤੁਸੀਂ ਦੱਸਿਓ ਮੈਨੂੰ ਖੁਰਲੀ ਕਿੰਨੀ ਸਾਫ਼ ਹੋਈ ਹੈ ਬਾਹਲੀ। ਮੈਂ ਇੱਕ ਸਰਦਾਰ ਜੀ ਕਹਿੰਦੇ ਤੂੰ ਚਿਣ ਬਣਾ, ਮੈਂ ਮਿੱਟੀ ਬਣਾ ਦੇਣੀ ਹੈ, ਕਹਿੰਦੇ ਮੈਂ ਮਿੱਟੀ ਬਣਾ ਕੇ ਦਊਂ। ਦੇਖੋ ਇੰਨੀ ਸੋਹਣੀ ਬਣ ਗਈ ਸਾਫ਼ ਸਾਫ਼, 1 ਘੰਟੇ 'ਚ ਖੁਰਲੀ ਬਣਾਤੀ ਮੈਂ, ਮੇਰੇ 2000 ਬਚ ਗਿਆ। ਲਓ ਜੀ, ਆ ਕਬੂਤਰ ਦੇਖ ਲੈ, ਦੇਖ ਲੈ, ਦੇਖ ਲੈ ਕਿਵੇਂ ਭੱਜਿਆ ਫਿਰਦਾ ਨਾ ਮਗਰ। ਤੈਨੂੰ ਕੀ ਕਹਿੰਦੇ ਨੇ? ਆ ਮੈਂ ਇੱਥੇ ਬਾਥਰੂਮ ਧੋਤੇ ਤੀ, ਪਾਣੀ ਡੁੱਲ ਗਿਆ, ਇੱਥੇ ਕਬੂਤਰ ਨਹਾਉਂਦੇ ਫਿਰਦੇ ਨੇ ਇੰਨੇ ਕੁ ਚ। ਲਓ ਜੀ, ਹੁਣ ਮੈਂ ਕਰ ਲਾਂ ਕੇਸੀ ਇਸ਼ਨਾਨ, ਫਿਰ ਆਪਾਂ ਚੱਲਦੇ ਹਾਂ। ਅੱਜ ਨਾਲੇ ਹੈਗੀ ਹੈ ਜੀ ਮੱਸਿਆ ਸਰਾਧਾਂ ਦੀ, ਹਨਾ, ਤੇ ਆਪਾਂ ਦੇਗ ਦਾ ਸਮਾਨ ਲੈ ਕੇ ਜਾਣਾ ਚੁਪਹਿਰਾ ਸਾਹਿਬ ਤੇ। ਆਪਾਂ ਰੈਡੀ ਹੋ ਜਾਈਏ, ਫਿਰ ਮਿਲਦੇ ਹਾਂ। ਲਓ ਜੀ, 11 ਵੱਜ ਕੇ 10 ਮਿੰਟ ਹੋ ਗਏ, ਬਸ ਆਪਾਂ 10 ਕੁ ਮਿੰਟ ਤੱਕ ਤੁਰਦੇ ਹਾਂ। ਤੇ ਮੈਂ ਨਹਾ ਲਈ, ਸਿਰ ਮੇਰਾ ਸੁੱਕ ਗਿਆ, ਵਾਲ ਸੁਕਾ ਕੇ ਵਾਹ ਲਏ ਤੇ ਬੁਟੀਕ ਦਾ ਕੰਮ ਪਾ ਕੇ ਦੇਖਾਂਗੇ। ਇਹ ਤੋਂ ਪਹਿਲਾਂ ਸਵੇਰ ਦੇ ਦੂਜੇ ਕੰਮ ਹੀ ਨਿਬੜੇ ਨੇ ਕਿ ਅਸੀਂ ਮੱਝਾਂ ਦੀ ਖੁਰਲੀ ਬਣਾਉਣ ਲੱਗ ਗਏ। ਤੇ ਕਹਿੰਦੇ ਹੁੰਦੇ ਨੇ ਹਨਾ ਵੀ ਜੇ ਆਪਣੇ ਮਨ 'ਚ ਚਾਹਤ ਹੋਵੇ ਤਾਂ ਇਹ ਆਪਾਂ ਨੂੰ ਹੋਵੇ ਵੀ ਆਪਾਂ ਇਹ ਕੰਮ ਕਰਨਾ ਤਾਂ ਪਰਮਾਤਮਾ ਜ਼ਰੂਰ ਰਾਹ ਦਿਖਾਉਂਦਾ। ਅੱਜ ਪਹਿਲਾਂ ਮੈਨੂੰ ਐਂ ਜੇ ਹੋ ਗਿਆ ਵੀ ਮੈਂ ਇਕੱਲੀ ਜਾਊਂ, ਅਰਸ਼ਪ੍ਰੀਤ ਨੂੰ ਬੁਖਾਰ ਚੜ੍ਹਿਆ ਪਿਆ, ਕਹਿੰਦੀ ਮੈਥੋਂ ਫਿਰ ਇੰਨਾ ਔਖਾ ਹੈਗਾ। ਤੇ ਅਸੀਂ ਨਹੀਂ ਦੋਨੇ ਮਾਵਾਂ ਧੀਆਂ ਜਾਂਦੀਆਂ ਹੁੰਦੀਆਂ ਤੀਆਂ। ਅੱਜ ਅਚਾਨਕ ਦੇਖ ਲਾ ਬਾਬੇ ਨੇ ਆਪੇ ਮੇਰਾ ਸੀਗਾ ਬਣਾਤਾ, ਬਾਬਾ ਦੀਪ ਸਿੰਘ ਨੇ। ਮੈਨੂੰ ਭੈਣ ਦਾ ਫੋਨ ਆਪੇ ਆ ਗਿਆ, ਕਹਿੰਦੀ ਤੂੰ ਚੀਮੇ ਜਾਣਾ? ਮੈਂ ਕਿਹਾ ਹਾਂ। ਕਹਿੰਦੀ ਮੈਂ ਵੀ ਆਉਣਾ। ਮਾਵਾਂ ਧੀਆਂ ਹੁਣ ਉਹ ਆਉਂਦੀਆਂ ਨੇ। ਮੈਂ ਸੋਚਿਆ ਵੀ ਹਨਾ ਸਹੀ ਗੱਲ ਆ, ਜੇ ਆਪਾਂ ਮਨ 'ਚ ਇੱਛਾ ਰੱਖੀਏ ਵੀ ਆਪਾਂ ਇਹ ਪੂਰੀ ਕਰਨੀ ਹੈ ਤਾਂ ਹੋ ਜਾਂਦੀ ਹੈ ਕਿਸੇ ਨਾ ਕਿਸੇ ਲੋਟ, ਪਰਮਾਤਮਾ ਆਪੇ ਰਾਹ ਦਿਖਾਉਂਦਾ। ਤੇ ਚਲੋ ਜੀ, ਮੈਂ ਦੇਗ ਦਾ ਸਮਾਨ ਪਾ ਲਈਏ ਆਪਾਂ। ਤੇ ਘਿਓ ਆਪਣਾ ਪਾਇਆ ਪਿਆ ਕੇਨੀ 'ਚ, ਆਟਾ ਤੇ ਖੰਡ। ਤੇ ਪਰਮਾਤਮਾ ਜਿਹੜੇ ਵੀ ਆਪਾਂ ਉਹਦੇ ਲਈ ਦੇਗ ਕਰਾ ਰਹੇ ਹਾਂ ਗੁਰੂ ਘਰ, ਪਰਮਾਤਮਾ ਮੇਰੇ ਮਨ ਦੀ ਜਿਹੜੀ ਉਹ ਤਮੰਨਾ ਜੀ ਪੂਰੀ ਕਰੇ। ਵਾਹਿਗੁਰੂ ਆਪ ਹੀ ਜਾਣੀ ਜਾਣਾ ਸਾਰਾ ਕੁਛ, ਹਨਾ। ਆਪਾਂ ਇਹਨੂੰ ਬੰਦਿਆਂ ਤੋਂ ਓਹਲਾ ਰੱਖ ਲਾਂਗੇ ਜੀ ਗੱਲ ਦਾ, ਹਨਾ, ਤੇ ਪਰਮਾਤਮਾ ਤੋਂ ਕੁਛ ਨਹੀਂ ਰਹਿੰਦਾ ਹੁੰਦਾ। ਆਪਾਂ ਹੁਣ ਮੈਂ ਪਾ ਲਾਂ ਲਿਫਾਫੇ 'ਚ ਸਮਾਨ ਤੇ ਘਿਓ ਮੇਰਾ ਕੇਨੀ 'ਚ ਪਾਇਆ ਪਿਆ।
ਫਿਰ ਮਿਲਦੇ ਹਾਂ ਆਪਾਂ। ਲਓ ਜੀ, ਮੈਨੂੰ ਲਿਫਾਫਾ ਲੱਭਣਾ ਪਊਗਾ ਹੁਣ ਇੱਥੋਂ ਸਮਾਨ ਪਾਉਣ ਲਈ ਵਧੀਆ ਜਿਹਾ, ਸੁੱਚਾ ਜਿਹਾ ਕਿਤੇ ਜਿਹੜਾ ਇੱਧਰ ਉੱਧਰ ਸਿੱਟਿਆ ਪਿਆ ਹੋਵੇ। ਮੈਂ ਤਾਂ ਨਾ ਇਸ ਕਰਕੇ ਆਟਾ ਵੀ ਦੂਜਾ ਹੀ ਮੰਗਾਇਆ ਗੁਰੂ ਇੱਥੋਂ ਬਾਜ਼ਾਰੋਂ, ਇਹਨਾਂ ਤੋਂ ਦੇਗ 'ਚ ਪਾਉਣ ਵਾਸਤੇ। ਪਤਾ ਇੱਥੇ ਢੋਲ 'ਚ ਵੀ ਆਪਣੇ ਕਈ ਵਾਰ ਆਪਾਂ ਐਨ ਟਾਈਮ ਜਦੋਂ ਮੈਂ ਸੋਚਿਆ ਵੀ ਜੇ ਰੋਟੀ ਬਣਾਉਂਦੇ ਆਪਾਂ, ਹੋ ਸਕਦਾ ਉਦੋਂ ਕੁਛ ਪਾਉਣ ਦੇਣ ਲੱਗ ਜਾਈਏ, ਦਾਲ ਸਬਜ਼ੀ, ਕੋਈ ਜੂਠਾ ਭਾਂਡਾ ਹੁੰਦਾ। ਮੈਂ ਕਿਹਾ ਜੂਠੇ ਮਿੱਠੇ ਹੱਥ ਲੱਗੇ ਹੁੰਦੇ ਨੇ। ਮੈਂ ਆਟਾ ਵੀ 1 ਕਿੱਲੋ ਉੱਥੋਂ ਮੰਗਾ ਲਿਆ ਇਹਨਾਂ ਤੋਂ ਬਾਜ਼ਾਰੋਂ, ਪੈਕਟ ਬੰਦ। ਉਹ ਹੁਣ ਹੀ ਪਹਿਲਾਂ ਮੈਂ ਜਾਣਾ ਸੀ, ਕੱਲ੍ਹ ਮੈਥੋਂ ਜਾਇਆ ਨਹੀਂ ਗਿਆ ਬਾਜ਼ਾਰ, ਫਿਰ ਮੈਂ ਸਰਦਾਰ ਜੀ ਨੂੰ ਫੋਨ ਕਰਿਆ ਵੀ ਤੁਸੀਂ ਲੈ ਕੇ ਆਓ। ਮੈਨੂੰ ਲੱਗਦਾ ਛੋਟੇ ਲਿਫਾਫੇ ਸਾਰੇ ਖਤਮ ਹੀ ਹੋਏ ਪਏ ਨੇ, ਉੱਧਰੋਂ ਹੀ ਪਾ ਲਾਂ। ਆਹ ਇੱਥੋਂ ਚੱਕਣ ਦੇ ਕੋਈ ਹੈ ਨਾ। ਇਹ 'ਚ ਕੀ ਹੈ? ਇਹ 'ਚ ਸੂਟ ਵੱਡੇ 'ਚ ਫੇਰ ਪਾ ਲਾਂਗੇ। ਸਾਡੇ ਘਰੇ ਨਾਲੇ ਇੰਨਾ ਢੇਰ ਲੱਗਿਆ ਪਿਆ ਲਿਫਾਫਿਆਂ ਦਾ, ਪਰ ਐਨ ਟਾਈਮ ਤੇ ਫੇਰ ਉਹੀ ਕੁਛ ਹੋ ਜਾਂਦਾ ਹੈ। ਲਓ ਜੀ, ਲਓ ਜੀ, ਕਿਲੋ ਆਪਣੀ ਖੰਡ ਹੈ, ਇਹ ਆਟਾ ਤੇ ਇਹਦੇ ਕੈਨੀ 'ਚ ਘਿਓ ਹੈ, ਪਾ ਲਈਏ ਆਪਾਂ, ਫਿਰ ਤੁਰਦੇ ਹਾਂ ਹੌਲੀ ਹੌਲੀ, ਥੋੜ੍ਹੀ ਟਾਈਮ ਹੁੰਦਾ। ਅੱਜ ਮੱਸਿਆ ਹੈਗੀ ਸਰਾਧਾਂ ਦੀ ਹੈ ਨਾ, ਉੱਥੇ ਵੀ ਟਾਈਮ ਲੱਗ ਜਾਂਦਾ ਮੱਥਾ ਟੇਕਦੇ ਕਰਦੇ, ਇਕੱਠ ਜ਼ਿਆਦਾ ਹੋਊਗਾ।
ਮੈਂ ਗੁਰੂ ਦੇ
ਪਹੁੰਚ ਗਏ। ਅੱਜ ਹੈਗੀ ਸਰਾਧਾਂ ਦੀ ਮੱਸਿਆ ਕਰਕੇ ਕਾਫੀ ਰਸ਼।
ਇੱਥੇ ਹੁਣ ਮਹਾਰਾਜ ਕਹਿੰਦੇ
ਲਓ ਜੀ, ਅੱਜ ਮੱਸਿਆ ਦਾ ਤਿਉਹਾਰ ਹੈ, ਨਾਲੇ ਸਰਾਧਾਂ ਦੀ ਮੱਸਿਆ ਕਰਕੇ ਇਕੱਠ।
ਉਹਨਾਂ ਦਾ ਜਿਹੜਾ ਪ੍ਰਭਾਵ ਸੀ, ਜੋ ਮਰਿਆਦਾ ਸੀ, ਜਿਹੜਾ ਕੁਝ ਉਹਨਾਂ ਨੇ ਪਰਮਾਤਮਾ ਤੋਂ ਲਿਆ, ਮਹਾਰਾਜ ਕਹਿੰਦੇ ਉਹ ਆਪਾਂ ਸਾਰੀ ਜ਼ਿੰਦਗੀ ਨਹੀਂ ਲੈ ਸਕਦੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਤੇ
15 ਮਿੰਟ ਰਹਿ ਗਏ ਜੀ, ਇਹਦੇ ਬਾਅਦ ਚੁਪਹਿਰਾ ਸਾਹਿਬ ਦੇ। ਬਸ ਮੈਂ ਫਟਾਫਟ ਦੇਗ ਦਾ ਸਮਾਨ ਬਾਬਾ ਜੀ ਨੂੰ ਫੜਾਇਆ ਹੀ ਹੈ।
ਸਮਾਂ ਨਹੀਂ, ਮੈਂ ਸੰਗਤਾਂ ਤੋਂ ਇਹ ਜਿਹੜਾ ਪਾਵਨ
ਛੇਤੀ ਪਹੁੰਚਣਾ ਫਿਰ। ਮਛਲੀਆਂ, ਮਛਲੀਆਂ।
12 ਵਜੇ ਕੜਾਹ ਪ੍ਰਸ਼ਾਦ ਸਜਣੇ ਆਰੰਭ ਹੁੰਦੇ ਹੁੰਦੇ ਹੈ।
ਮਛਲੀਆਂ।
ਇਸ ਲਈ ਸਮੇਂ ਤੋਂ ਪਹਿਲੇ ਪਹਿਲੇ ਜਿਨ੍ਹਾਂ ਨੇ ਵੀ ਭੇਟਾ ਕਰਨੀ ਹੋਵੇ, ਉਹ ਵੀ 12 ਵਜੇ ਤੱਕ ਗੁਰੂ ਕੇ ਲੰਗਰ ਵਿੱਚ ਪਹੁੰਚਾਉਣ ਦੀ ਆਪ ਜੀ ਨੇ ਕਿਰਪਾਲਤਾ
ਆ ਮਛਲੀ ਕੋਲੇ ਖੜੂਗੀ ਇਹ। ਮਛਲੀ ਨਾਲ ਹੱਥ ਫੜਾ ਕੇ ਖੜਾਉਣਾ ਜਿਹਨੂੰ ਮਛਲੀ ਨਾਲ।
ਸੰਗਤਾਂ ਨੂੰ ਬੇਨਤੀ ਹੈ ਕਿ
ਲਓ ਜੀ, 4 ਵੱਜ ਗਏ, ਹੁਣ ਆਪਾਂ ਇੱਧਰ ਹੱਥ ਮੂੰਹ ਧੋ ਕੇ ਮੱਥਾ ਟੇਕ ਲਈਏ। ਚੁਪਹਿਰਾ ਸਾਹਿਬ ਹੋ ਗਿਆ।
ਚੁਪਹਿਰੇ ਸਾਹਿਬ
ਉਦੋਂ ਅਸੀਂ ਟਾਈਮ ਤੇ ਆਏ, ਉੱਥੇ ਲੇਟ ਹੋ ਗਏ। ਲਓ ਜੀ, ਆਪਾਂ ਪਹੁੰਚ ਗਏ ਤੇ ਘਰੇ 4:15 ਵਜੇ, 5 ਵੱਜ ਗਏ ਘਰੇ। ਭਾਂਡਿਆਂ ਦਾ ਹਾਲ, ਰਸੋਈ ਸਾਫ਼ ਕਰਕੇ ਗਈ ਸੀ, ਕਿਵੇਂ ਭਰੀ ਪਈ ਹੈ। ਹੁਣ ਮੈਂ ਦੇਖਦੀ ਹਾਂ ਹਾਲ ਚਾਲ ਬੱਚਿਆਂ ਦਾ ਕਿਵੇਂ। ਆ ਦਵਾਈ ਤਾਂ ਲਈ ਨਹੀਂ ਖੰਘ ਦੀ। ਅੱਜ ਜੌਂ ਬੀਜਣੇ ਤੀ ਆਪਾਂ ਨੇ। ਪਿੰਦਰ ਦਾ ਡੈਡੀ ਕਿੱਧਰ ਵਗ ਗਿਆ? ਨਹਾਉਣ ਲੱਗ ਗਿਆ। ਚੱਲ ਨਹਾ ਲੈ ਚੰਗਾ, ਫੇਰ ਹੀ ਬੀਜਾਂਗੇ ਅਸੀਂ ਨੇ ਅੱਜ। ਖੁਰਲੀ ਦੇਖੋ, ਮਾੜੇ ਜਿਹੇ ਨਾਲ ਢਾਹ ਵੀ ਗਏ, ਕਸਿਆਰੀ ਕਰ ਵੀ ਦਿੱਤੀ, ਬਾਹਲੀਆਂ ਖਰਾਬ ਨੇ। ਮਿਸਤਰੀ ਸਾਨੂੰ ਮਿਲਿਆ ਨਹੀਂ, ਅਸੀਂ ਆਪ ਹੀ ਮਿਸਤਰੀ ਬਣ ਗਏ ਫਿਰ। ਲਿਆ ਕੇ ਮਿੱਟੀ ਸੀਮਿੰਟ ਨਾਲ ਵੀ ਤਕੜੀ ਖੁਰਲੀ ਕਰੀ ਏ ਦੇਖੋ। ਤੇ ਹੁਣ ਆਪਾਂ ਜੌਂ ਬੀਜ ਲਈਏ ਤੇ ਨਾਲੇ ਕਰੀਏ ਕੰਮ ਧੰਦਾ।
ਆਪਾਂ ਅੱਜ ਕਰਾਈ ਸੀ ਜੀ ਦੇਗ, ਕਮਲ ਕਿਆਂ ਨੂੰ ਦੇਗ ਦੇ ਦਈਏ। ਲਓ ਜੀ, ਹੁਣ ਆਪਾਂ ਜੌਂ ਬੀਜੀ। ਅੱਜ ਹੈਗੀ ਮੌਸ ਮੱਸਿਆ ਸਰਾਧਾਂ ਦੀ, ਅੱਜ ਯਾਦ ਆ ਗਿਆ। ਊਂ ਤਾਂ ਆਪਾਂ ਲੇਟ ਹੀ ਬੀਜਦੇ ਹੁੰਦੇ ਆ, ਅੱਜ ਹੀ ਪਹਿਲੇ ਦਿਨ ਸਹੀ ਯਾਦ ਆਏ ਨੇ। ਮੈਂ ਤਾਂ ਲੰਘਿਆ ਹੀ ਸੀ ਪਹਿਲਾਂ। ਸਕੂਲ ਕੋਲੋਂ ਮੁੜ ਕੇ ਗਈ ਫਿਰ। ਤੂੰ ਬੀਜ, ਤੇਰੇ ਹੱਥੋਂ ਹੋਣਗੇ। ਲਿਆਈਂ ਚੱਕ ਕੇ। ਬਾਹਲੀ ਆ ਗਈ ਮਿੱਟੀ ਹੁਣ। ਉਹ ਦੇਖੀ ਬੰਨੀ ਇੱਧਰਲੀ ਹੋਈ ਖੁਰਲੀ ਤੇ ਸਿੰਗੜ ਡਿੰਗੀਆਂ ਉਧਰ ਦੂਜੀ ਗੱਲ ਮਾਰੀ ਜਾਂਦੀ ਉਧਰ ਤੇ। ਕੀ ਹੋ ਰਿਹਾ? ਲਿਆਈਂ ਚੱਕ ਕੇ ਆ। ਜੌਂ ਪਏ ਨੇ ਮੰਜੇ ਤੇ ਕਾਲੇ ਲਿਫਾਫੇ।
ਜ਼ਿਆਦੇ ਨੇ ਤਾਂ।
ਅੱਧੇ ਪਾ ਦੋ।
ਕੋਈ ਹੋਰ ਠੀਕਰਾ ਪਿਆ, ਉਹ ਚ ਬੀਜ ਲਓ ਤਾਂ।
ਠੀਕਰਾ।
ਆਇਆ ਆਹ ਦੀ ਮੈਚ ਪਾ ਲਓ।
ਇਹ ਤਾਂ ਉਹਦੇ ਦੂਜਾ ਖੁੰਡਾ ਹੈ।
ਫਿਰ ਇਹਨੂੰ ਕਹਿੰਦਾ ਧੋ ਕੇ ਫਿਰ ਉਹ
ਲੈ। ਮਿੱਟੀ ਵਾਲਾ ਕਾਹਨੂੰ ਖਰਾਬ ਕਰਨਾ। ਬਹੁਤ ਠੀਕ ਹੈ। ਮਿੱਟੀ ਤਾਂ ਬਹੁਤ ਵਧੀਆ ਨਾ। ਪਾਣੀ ਲਿਆ। ਖੜ ਜਾ। ਤਾਂ ਸੱਚੇ ਦਾਣੇ ਨੂੰ ਰਿੰਗਦੀ ਅੱਜ।
ਉੱਤੇ ਨਹੀਂ ਹੈਗਾ। ਇਹਦਾ ਕੋਈ ਟਾਈਮ ਟੇਬਲ ਬਣਾ ਲਓ ਵੀ ਆਹ ਟਾਈਮ ਕੋਈ ਭਿਓ।
ਮੈਂ ਤਾਂ ਰੋਜ਼ ਭਿਉਂਦੀ ਆ। ਉਹ ਮੈਂ ਤਾਂ ਭਿਉਂਦੀ ਨਹੀਂ, ਭਿਉਂਦੀ।
ਮੈਂ ਨਾ ਹੁਣ ਤੋਂ ਪਹਿਲਾਂ ਕਿਤੇ ਜਾਤੀ, ਮੈਂ ਕਿਹਾ ਇਹਨੂੰ ਅੱਜ ਫੇਰ ਨਹੀਂ ਭਿਉਂਤਾ।
ਇਹ ਵੀ ਪੱਕੀ ਹੈ।
ਹੈ।
ਮੈਂ ਕਿਹਾ ਇਹ ਵੀ ਪੱਕੀ ਹੈ। ਸੈਂਟ ਕਿਵੇਂ ਝੂਲੇ ਲਈ ਜਾਂਦਾ ਬੈਠਾ। ਲੈ।
ਮੇਰਾ ਤਾਂ ਨਹੀਂ ਖਿਲਾ ਦਿੰਦਾ। ਪਰ ਜਾ ਕੇ ਹੋ ਸਕਦਾ।
ਖੜ ਜਾ, ਪਿਆਉਣਾ ਇਹ ਤਾਂ। ਉਹਨਾਂ ਨੇ ਉਹ ਸੰਨੀ ਚ ਦਾਣਾ ਪਾ ਦੇਣਾ।
ਪਹਿਲਾਂ ਪਾਣੀ ਪਿਆ।
ਪਹਿਲਾਂ ਖੋਲ ਖੋਲ ਲਾ ਉਹਨਾਂ ਨੂੰ। ਉਹ ਕਿਵੇਂ ਅੱਜ ਇੰਨੀ ਲਿਬੜ ਜੇਗੀ?
ਕਿਹੜੀ? ਇਹ ਤਾਂ ਰੋਜ਼ ਹੀ ਲਿਬੜਦੀ ਆ ਉਹ ਗਾਰੇ ਚ।
ਵੱਡੜ। ਕਿੰਨੀ ਗਰਮੀ ਹੋਈ ਹੈ ਨਾ। ਮੈਨੂੰ ਐ ਲੱਗਦਾ ਮੂੰਹ ਜਾ ਕਿਵੇਂ ਲਾਲ ਲਾਲ ਜਿਹਾ ਪਿਆ ਫੇਰ ਦੁਬਾਰੇ।
ਨਹੀਂ ਹੋ ਜਾਂਦਾ।
ਬੁਖਾਰ ਹੋ ਰਿਹਾ ਹੁਣ? ਤੇਰਾ ਤਾਂ ਮੂੰਹ ਲਾਲ ਚੜੂਗਾ ਹੁਣ, ਹਨਾ?
ਨਾ, ਗੋਲੀ ਲੈਤੀ ਹੋਈ ਹੈ ਨਾ।
ਕਦੋਂ ਲਈ ਤੀ ਗੋਲੀ?
ਦੁਪਹਿਰੇ। ਲਾਲ ਅੱਖਾਂ ਵੀ ਲਾਲ ਹੋ ਜਾਂਦੀਆਂ ਨੇ ਇੱਕੋ ਲਗਤੀ। ਦੇਖ ਬਹੁਤ ਨੇ ਨਾ।
ਹੂੰ।
ਫਿਰ ਸੁੱਕਦੇ ਵਾਲੇ।
<laughs>
ਬਹੁਤ ਕੇ ਥੋੜਾ ਬਾਹਰ ਇਕੱਠੇ ਕਰ ਤੂੰ ਤੇਰਾ ਪਹਿਲਾਂ ਨੂੰ ਸੜਕ ਦੇ ਸਾਰੇ ਇਹਨਾਂ ਦੇ ਕਾਨੂੰ ਪਾਉਣੀ ਯਾਰ, ਇਹਨਾਂ ਚ ਕੰਮ ਆ ਜਾਣਗੇ ਬਸ ਨਹੀਂ ਕੱਢਦਾ।
ਓਹ ਚਲ ਬਸ, ਲੈ ਮੈਨੂੰ ਤਾਂ ਕਹਿੰਦਾ ਕੱਖ ਕਰੀ ਮੈਂ ਆਪ ਆਈ ਜੱਤੀ ਰੇਸ।
ਕੇਰਾ ਸੁੱਕ ਗਿਆ ਫਿਰ।
ਚੱਲ ਬਸ ਇੱਧਰ ਚੱਲ ਤੇ ਫਿਰ ਪਾ ਦਾਂਗੇ। ਮੈਂ ਇਹਨੂੰ ਦਾਣਾ ਭੇਜ।
ਕੇਰਾ ਤਾਂ ਖਾਊਗਾ, ਪੱਤੇ ਧਰਨ ਵੇਲੇ ਪਾ ਦਾਂਗੇ।
ਹਾਂ, ਉਧਰ ਸਾਈਡ ਤੇ ਕਰ ਦੇ ਇਹਨੂੰ ਜਾ ਕੇ। ਹਟ ਜਾ। ਆ ਦੇਖੀ ਇਹਨੇ ਸੰਨੀ
ਹੈ ਫਿਰ ਕਰੀ ਜਾਣ ਦੇ, ਭੁੱਖੇ ਮਰੂ ਆਪੀ।
ਆ ਤੋੜ ਕੇ ਲੈ ਮੈਂ ਲਾਵਾਂ ਸੀ ਬੱਚੇ ਨੂੰ ਬੰਦ ਕਰ ਲੂਗਾ।
ਲਿਆ।
ਪਾਉਣੀ ਨਹੀਂ ਲਾ ਪਹਿਲਾਂ। ਚੱਲ ਆ ਸੰਨੀ ਇਹਨੇ ਤੜਕੇ ਦੀ ਲਾਈ ਹੈ।
ਹੋਰ ਮੈਂ ਤਾਂ ਨਿਬੇੜ ਤਾ ਉਹਦੀ ਕੰਮ।
ਹੋਰ ਹੁਣ ਬਾਰ ਬਾਰ ਲਿਬੜਦਾ ਕਿਹੜਾ ਸੌਖਾ ਪਿਆ।
ਮੈਂ ਆਪਣੇ ਦਾ ਮਸਾਲਾ ਲਵਾ ਲਈ, ਮੇਰੇ ਯਾਦ ਆ ਗਿਆ ਫਿਰ ਮੈਂ ਉਹ ਟੋਕਰਾ ਹੋਰ ਭਰ ਲਾਂਗੇ।
ਹੋਰ ਆਮਗੀ
ਕਾਹਨੂੰ ਰਾਮ ਗਈ, ਥੋੜੀ ਜਿਹੀ ਰਹਿ ਗਈ 10 ਮਿੰਟਾਂ ਮਸੀ, ਉਹ ਵੀ ਨਹੀਂ ਰਾਮ ਜਾਂਦੀ।
ਰਹਿ ਗਈ।
ਮੈਂ ਇੱਧਰ ਬੋਰੀਆਂ ਧੋਣ ਲੱਗ ਗਿਆ, ਉੱਧਰ ਮੋਟਾ ਪੈ ਰਿਹਾ ਸੀ ਵੱਡਾ, ਉਹ ਪਾਣੀ ਚ ਭਰਿਆ ਭਰਾਇਆ ਸਾਰਾ ਉੱਧਰ ਹੀ ਨਿਕਲ ਗਿਆ। ਉਰਾਂ ਆਉਣ ਦੀ ਬਜਾਏ ਉਰਾਂ ਉੱਚਾ ਜਿਹਾ ਰਹਿ ਗਿਆ। ਚੱਲ ਇੱਕ ਅੱਧੇ ਦਿਨ ਚ ਦੁਬਾਰੇ ਪਾਤਾ
ਰਾਤ ਨੂੰ ਕਰ ਲਿਆ ਸੀ ਦਿਨੇ ਕਿ ਇੰਨਾ ਤਾਂ
ਨਾ ਕਰ ਲਿਆ ਸੀ।
ਹੋਰ ਮਹਾ ਕਿਤੇ ਅਸੀਂ ਲਾ ਦਿੰਦੇ ਆ।
ਇਹਨਾਂ ਨੂੰ ਵੀ ਐਂ ਲਾਏਗੀ
ਆਹ ਬਾਲਟੀਆਂ ਪੀਂਦੀਆਂ ਤਾਂ ਹੈ ਨਹੀਂ।
ਹੈਂ। ਉਹ ਯਾਰ ਰੱਸੀਆਂ ਦਾ ਔਖਾ ਹੈਂ। ਤੂੰ ਆਇਆ ਪੋਲੀ ਬੰਨ ਲੈ ਕੇ ਨਾ ਰੱਖ।
ਚੱਲ ਫਿਰ ਇੱਕ ਗੁੰਡਾ ਨੇ ਫੜ ਲਿਆ, ਇੱਕ ਉਹਨੇ।
ਲੈ ਅੱਜ ਤਾਂ ਟੋਕਰੇ ਚ ਨੇ ਅੱਧ ਵੀ ਨਹੀਂ ਖਾਦੇ, ਦੋ ਵਾਰੀ ਆਟਾ ਪਾਤਾ ਇਹਦੇ ਨਾਲ।
ਉਹਦਾ ਊਂ ਖਰਾਬ ਖਰਾਬ ਹੀ ਵਾਲੀਆਂ ਹੋ ਗਈਆਂ। ਮੈਂ ਕਿਹਾ ਆਟਾ ਪਾ ਕੇ ਪਰਾਂ ਕਰ, ਬਾਅਦ ਚੱਕ ਕੇ ਟੋਕਰਾ ਪਰਾਂ ਧਰਦੀ ਨਾ ਸਿੱਟਾ ਅੱਜ ਮੱਛਰਦਾਨੀ ਆਪਾਂ ਬਾਲੀਆਂ ਚ ਬਣਾ ਰੱਖੀਆਂ ਨੇ।
ਅੱਜ ਨਹੀਂ
ਲੋਕਾਂ ਨੇ ਤਾਂ ਮੱਛਰਦਾਨੀ ਲਾ ਕੇ ਫੂਕ ਵੀ ਦਿੱਤੀਆਂ।
ਤੂੰ ਆ ਕਰਦਾ ਫਿਰ। ਉਹ ਮੱਖੀ ਵਾਲੀਆਂ ਨੇ ਆਪਣੇ।
ਮੱਖੀਆਂ ਮੱਛਰਦਾਨੀ ਕਰਕੇ ਫਿਰਦੀਆਂ ਹੋਣੀਆਂ।
ਆਹ ਸਪਰੇਅ ਹੈ ਨਹੀਂ ਆਪਣੇ, ਉਹ ਪੋਚੇ ਵਾਲੀ ਮਾਰ ਦਿੰਦੇ ਸਾਰੇ,
ਉਹ ਤਾਂ ਦੂਜਾ ਨਿੰਮ ਵਾਲਾ ਹੈ। ਧੂਆਂ ਕਰਦੀ ਬਸ, ਧੂਏ ਨਾਲ ਹੋ ਜੂ।
ਆਪੇ ਹੀ ਮਰ ਜਾਣਗੇ, ਭੱਜ ਜਾਣਗੇ। ਉਹ ਉਧਰ ਘਰੇ ਵਗ ਜਾਂਦੇ ਨੇ ਉਨੀ।
ਚੱਲ ਫਿਰ ਹੁਣ ਘਰੇ ਜਾਣ, ਖੇਤ ਜਾਣ ਤੇ ਜਾਣਗੇ।
ਉਰੇ ਤਾਂ ਡੀਜ਼ਲ ਛਿੜਕ ਦੇਣਾ ਹੁੰਦਾ ਮੈਂ।
ਸੈਫੀ ਕਿਵੇਂ ਪਿਆ?
ਉਹਦਾ ਤੜਕੇ ਦਾ ਹੀ ਪਿਆ ਅੱਜ।
ਇਹਨੂੰ ਕੀ ਹੋ ਗਿਆ? ਇਹਨੂੰ ਤਾਂ ਨੀ ਕਿਤੇ ਬੁਖਾਰ ਚੜ ਗਿਆ, ਨਾਲ ਹੀ ਰਹਿੰਦਾ ਹੋਵੇ ਹੈ।
ਨੀਂਦ ਕੁੱਟ ਰਿਹਾ ਇਹਦਾ, ਇਹਦਾ ਨੀਂਦ ਕੁੱਟ ਰਿਹਾ।
ਨੀਂਦ ਕੁੱਟਣ ਨੂੰ ਪਾਣੀ ਪੈਂਦਾ।
ਚੱਲ
ਪਰਸੋਂ ਮੈਂ ਇਹਨੂੰ ਬਾਹਰੇ ਬੋਲ ਮਾਰੀ ਜਾਵਾਂ, ਆਪ ਅੰਦਰ ਬੈਠਾ, ਪਤਾ ਨੀ ਕਿੱਥੇ ਲੁਕਿਆ ਪਿਆ ਆਰਾਮ ਨਾਲ। ਜਦੋਂ ਮੈਂ ਕੁੰਡੀ ਖੜਕਾਈ, ਫਿਰ ਇਹਨੂੰ ਗੇਟ ਖੜਕਦਾ ਪਤਾ ਲੱਗਿਆ, ਫਿਰ ਰੌਲਾ
ਕੱਲ 12 ਵਜੇ ਤੱਕ ਤਾਂ ਉੱਥੇ ਮੇਰੇ ਨਾਲ ਕਰੀ ਰਿਹਾ, 12:30 ਆਇਆ ਸੀ।
ਥੱਕ ਗਿਆ। ਚੱਕ ਗੋਹਾ ਕਰ।
ਤੂੰ ਹਟਾ
ਚੱਲ ਬਹੁਤ ਹੋ, ਥੋੜੀ ਜਿਹੀ ਮੰਦਰ ਬਣਾ।
ਆ ਬੱਠਲ ਜੀ ਪਾ ਦੇਣਾ
ਬੱਠਲ ਕਿੱਥੇ?
ਆ ਪਿਆ।
ਚੱਲ ਹੁਣ ਤਾਂ ਹਟਾਵਾਂਗੀ ਬਾਬੂ।
ਪਤਾ ਇੱਥੇ ਹੀ ਪਾ ਦੇਣਾ ਮੈਂ।
ਚਲੋ ਜੀ, 5:45 ਹੋ ਗਏ। ਪਾਣੀ ਪੂਣੀ ਮੈਂ ਨਾਲ ਲੱਗ ਕੇ ਪਵਿਆ ਤਾ ਮੱਝਾਂ ਨੂੰ, ਬੁਖਾਰ ਹੋਇਆ ਪਿਆ ਉਹਨਾਂ ਨੂੰ ਵੀ। ਹਸਪ੍ਰੀਤ ਅੰਦਰ ਹੀ ਪਈ ਹੈ। ਮੈਂ ਤੇ ਪਿੰਦਰ ਠੀਕ ਹੋ ਗਏ, ਹੁਣ ਦੋ ਮਰੀਜ਼ ਰਹਿ ਗਏ ਸਾਡੇ ਹਜੇ। ਤੁਹਾਨੂੰ ਪਤਾ ਜਦੋਂ ਇੱਕ ਵਾਰੀ ਘਰ ਦੇ ਵਿੱਚ ਆ ਜੇ ਨਾ ਜ਼ੁਕਾਮ ਹੈ ਚਾਹੇ ਬੁਖਾਰ ਹੈ, ਫਿਰ ਸਾਰਿਆਂ ਨੂੰ ਹੁੰਦਾ। ਹੁਣ ਪੀਤੀ ਦੇ ਤੇ ਸਰਦਾਰ ਜੀ ਤੇ ਪੂਰਾ ਚੱਲ ਰਿਹਾ ਤਪਾ ਤਪਾ, ਉੱਠਿਆ ਨਹੀਂ ਜਾਂਦਾ ਇਹਨਾਂ ਤੋਂ ਤਾਂ, ਲਾਲ ਹੋ ਜਾਂਦੇ ਨੇ ਬੁਖਾਰ ਚੜ੍ਹ ਕੇ ਦੋਨੇ ਹੀ। ਦੇਖਦੇ ਹਾਂ ਅੱਜ ਦੀ ਰਾਤ, ਨਹੀਂ ਫਿਰ ਸਵੇਰੇ ਸੰਗਰੂਰੋਂ ਦਵਾਈ ਦਵਾ ਲਾਂਗੇ। ਇਹ ਕਿਹੜਾ ਮੰਨਦੇ ਨੇ, ਇੱਥੋਂ ਹੀ ਲਈ ਜਾਂਦੇ ਨੇ। ਤੇ ਆਪਾਂ ਪਹੁੰਚ ਗਏ ਤੀ ਟਾਈਮ ਨਾਲ। ਮੈਂ ਉਹਨੇ ਮੂੰਹ ਤਾਂ ਸੰਡੇ ਨੂੰ ਵੀ ਚਾਹੇ ਜਾਈਏ ਚੁਪਹਿਰੇ 'ਤੇ ਹੈ ਨਾ, ਜਿੰਨੇ ਦਿਨ ਹਜੇ ਮੌਸਮ ਠੀਕ ਹੈ ਜੀ, ਬਾਹਲੀ ਠੰਡ ਨਹੀਂ ਪੈਂਦੀ ਤੇ ਬਾਕੀ ਕੋਈ ਵਿਆਹ ਵੂਹਾਂ 'ਚ ਬਿਜੀ ਨਹੀਂ ਹੁੰਦੇ, ਉਨਾ ਚਿਰ ਤਾਂ ਜਾਈਏ ਹੈ ਨਾ। ਜਦੋਂ ਕੋਈ ਐਮਰਜੈਂਸੀ ਹੋ ਜਾਂਦੀ ਹੈ ਉਦੋਂ ਤਾਂ ਚੱਲ, ਨਾਲੇ ਨੇੜੇ ਹੈ ਜੀ, 10 ਮਿੰਟ ਦਾ ਰਸਤਾ ਹੈ, ਬਹਾਨੇ ਨਾਲ 2 ਘੰਟੇ ਰੱਬ ਦਾ ਨਾਂ ਲਿਆ ਜਾਂਦਾ, ਊਂ ਨਹੀਂ ਆਪਾਂ ਲੈ ਸਕਦੇ। ਘਰੇ ਤਾਂ ਫੋਨਾਂ 'ਤੇ ਉਂਗਲਾਂ ਮਾਰ ਕੇ ਟਾਈਮ ਕੱਢ ਦਿੰਦੇ ਹਾਂ, ਪਰ ਉੱਧਰ ਨੂੰ ਨਹੀਂ ਉਹ ਹੁੰਦਾ। ਤੇ ਚਲੋ ਜੀ, ਪਰਮਾਤਮਾ ਕਰੇ ਜੋ ਵੀ ਆਪਾਂ ਮਨੋਕਾਮਨਾ ਹੈ ਨਾ ਲੈ ਕੇ ਕੰਮ ਕਰਦੇ ਹਾਂ ਉਹ ਪੂਰੀਆਂ ਕਰੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਇਸ ਬਲੌਗ ਨਾਲ ਤੁਸੀਂ ਕਰੋ ਇੰਜੋਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।